ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਹੋਪ ਕਰਦੇ ਸਾਰੇ ਵਧੀਆ ਹੋਵੋਗੇ ਔਰ ਹੋਣੇ ਵੀ ਚਾਹੀਦੇ ਹੋ। ਤਾਂ ਤੁਹਾਨੂੰ ਸਭ ਨੂੰ ਸਾਡੇ ਵੱਲੋਂ, ਸਾਡੇ ਸਾਰਿਆਂ ਵੱਲੋਂ ਹੈਪੀ ਦੀਵਾਲੀ। ਪਰ ਮੇਨ ਗੱਲ ਇਹ ਹੈ ਕਿ ਜਿਵੇਂ ਤੁਸੀਂ ਪਿਛਲੇ ਵਲੋਗ 'ਚ ਦੇਖਿਆ ਵੀ ਦੀਦੀ ਹੁਣੀ ਪਿੰਡ ਗਏ ਸੀ, ਠੀਕ ਹੈ, ਤੇ ਆਪਾਂ ਗਏ ਨਹੀਂ ਕਿਉਂਕਿ ਇੱਥੇ ਵੀ ਥੋੜ੍ਹਾ ਬਹੁਤਾ ਕੰਮ ਜਿਹਾ ਸੀ, ਤਾਂ ਕਰਕੇ। ਤਾਂ ਆਪਾਂ ਇੱਥੇ ਦੀਵਾਲੀ ਕਰਾਂਗੇ ਥੋੜ੍ਹਾ ਬਹੁਤਾ ਸੈਲੀਬ੍ਰੇਟ, ਉਹਨੂੰ ਜਿੰਨਾ ਕੁ ਉੱਥੇ ਗਏ ਉੱਥੇ ਕਰਨਗੇ। ਹੁਣ ਆਪਾਂ ਸੁੱਤੇ ਉੱਠੇ ਸੀ, ਇੱਕ ਵੱਜ ਗਿਆ, ਤਾਂ ਘਰੋਂ ਫੋਨ ਫੋਨ ਆਈ ਗਿਆ, ਮੈਂ ਦੇਖਿਆ ਨਹੀਂ, ਠੀਕ ਹੈ, ਫੋਨ ਸਾਇਲੈਂਟ ਤੇ ਸੀ। ਇੱਕ ਵੱਜ ਗਿਆ, ਉੱਠੇ ਆ, ਹੁਣ ਆਪਾਂ ਲੱਗੇ ਭੁੱਖ। ਤਾਂ ਮੇਨ ਮੈਂ ਵਲੌਗ ਤਾਂ ਸ਼ੁਰੂ ਕੀਤਾ ਕਿਉਂਕਿ ਪਹਿਲਾਂ ਤਾਂ ਮੈਂ ਚੱਲਿਆ ਸੀ ਬਾਹਰ ਕੁਝ, ਮੈਂ ਕਿਹਾ ਪਰਾਂਠੇ ਪਰਾਂਠੇ ਲਿਆਉਣੇ ਆ, ਆ ਕੇ ਖਾ ਲਾਂਗੇ। ਪਰ ਫਿਰ ਮੈਂ ਸੋਚਿਆ ਨਹੀਂ, ਅੱਜ ਆਪਾਂ ਆਪ ਰੋਟੀ ਬਣਾ ਕੇ ਟਰਾਈ ਕਰਦੇ ਹਾਂ, ਕਿਉਂਕਿ ਮੈਂ ਅੱਜ ਤੋਂ ਪਹਿਲਾਂ ਕਦੀ ਵੀ ਆਟਾ ਆਪ ਆਟਾ ਗੁੰਨ ਕੇ ਰੋਟੀ ਬਣਾ ਕੇ ਨਹੀਂ ਦੇਖੀ। ਸਬਜ਼ੀ ਤਾਂ ਪਈ ਹੈ, ਪਰ ਰੋਟੀ ਬਣਾ ਕੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ। ਬਣੀ ਤਾਂ ਠੀਕ ਹੈ, ਨਹੀਂ ਬਣੀ ਤਾਂ ਠੀਕ ਹੈ, ਪਰ ਟਰਾਈ ਜ਼ਰੂਰ ਕਰਦੇ ਹਾਂ। ਤਾਂ ਚਲੋ। ਫਿਲਹਾਲ ਮੈਨੂੰ ਇਹ ਨਹੀਂ ਪਤਾ ਵੀ ਆਟਾ ਕਿੱਥੇ ਆ, ਲੱਭਣਾ ਪੈਣਾ। ਚੈੱਕ ਕਰੋ ਗਾਇਸ, ਪਹਿਲਾਂ ਜਦੋਂ ਮੰਮਾ ਕੋਲੇ ਬਹਿੰਦੇ ਹੁੰਦੇ ਸੀ ਨਾ, ਛੋਟੇ ਹੁੰਦੇ ਆਟਾ ਗੁੰਨਦੇ ਹੁੰਦੇ ਸੀ, ਮੰਮੀ ਨੇ ਐ ਆਟਾ ਪਰਾਤ 'ਚ ਪਾ ਕੇ ਥੋੜ੍ਹਾ ਜਿਹਾ ਵੀ ਸਾਈਡ ਤੇ ਜਾਣਾ ਨਾ ਤਾਂ ਆਟੇ ਦੀ ਐ ਸ਼ੇਪ ਬਣਾ ਦਿੰਦੇ ਹੁੰਦੇ ਸੀ। ਤੇ ਮੰਮੀ ਨੇ ਕਹਿੰਦੇ ਸੀ ਵਿਚਾਲੇ ਪਾਣੀ ਪਾਓ ਤਾਂ ਉੱਪਰੋਂ ਐ ਕਰਕੇ ਗੁੰਨੋ। ਜਿਹੜਾ ਘੱਟ ਹੀ ਪਾਇਆ ਕਿਉਂਕਿ ਆਪਾਂ ਨਾਲੇ ਓਨਾ ਹਿਸਾਬ ਨਹੀਂ ਹੈਗਾ। ਬਾਕੀ ਸਾਡਾ ਰੱਬ ਰਾਖਾ। ਆਟੇ ਨੂੰ ਐ ਰਹਿਣ ਦਿੰਦੇ ਆ। ਪਰ ਮੈਂ ਦੇਖਦਾ ਪਿਆ ਸੀ ਜਿਵੇਂ ਮੰਮਾ ਆਟਾ ਗੁੰਨਦੇ ਸੀ ਨਾ, ਦੋ ਹੱਥ ਨਾਲ ਗੁੰਨ ਦਿੰਦੇ ਸੀ। ਚਲੋ ਤਾਂ ਵੈਸੇ ਵੀ ਜ਼ਿਆਦਾ ਗੁੰਨ ਦਿੰਦੇ ਸੀ ਨਾ ਛੇ ਸੱਤ ਜਣਿਆਂ ਵਾਸਤੇ, ਮੈਂ ਇਕੱਲੇ ਵਾਸਤੇ ਗੁੰਨਿਆ, ਥੋੜ੍ਹਾ ਗੁੰਨਿਆ, ਪਰ ਮੈਨੂੰ ਤਾਂ ਇੱਕ ਹੱਥ ਨਾਲ ਪਰਾਤ ਫੜਨੀ ਪਈ ਤੇ ਇੱਕ ਹੱਥ ਨਾਲ ਆਟਾ ਗੁੰਨਿਆ। ਭੱਜੀ ਜਾਂਦੇ ਸੀ ਕਦੀ ਐਂ ਨੂੰ ਕਦੀ ਐਂ ਨੂੰ। ਤੁਸੀਂ ਵੇਖਿਆ ਜੀ ਵੀਡੀਓ ਧਿਆਨ ਨਾਲ ਥੋੜ੍ਹਾ ਪਿੱਛੇ ਜਾ ਕੇ, ਪਹਿਲੀ ਵਾਰ ਤੁਸੀਂ ਵੇਖ ਲਿਆ ਹੋਏਗਾ ਜਿੰਨਾ ਜੱਦੋ ਜੁੱਦ ਹੋਇਆ ਮੇਰਾ ਇਹਦੇ ਨਾਲ। ਪਰ ਫਾਈਨਲੀ ਆਪਾਂ ਆਟਾ ਗੁੰਨ ਲਿਆ, ਥੋੜ੍ਹਾ ਚਿਰ ਇਹਨੂੰ ਦੋ ਕੁ ਮਿੰਟ ਰੈਸਟ ਦਿੰਦੇ ਹਾਂ, ਉਹਨਾਂ ਨੂੰ ਫਿਰ ਆਪਾਂ ਰੋਟੀਆਂ ਪਕਾਉਂਦੇ ਹਾਂ। ਸੈਲਫ ਸਾਫ਼ ਕਰਕੇ ਆਪਾਂ ਤਵਾ ਥੋੜ੍ਹਾ ਜਿਹਾ ਧੋ ਕੇ ਤੇ ਰੈਡੀ ਆ ਮੈਦਾਨ 'ਚ ਆਉਣ ਵਾਸਤੇ। ਦੇਖਦੇ ਹਾਂ ਕੀ ਬਣਦਾ, ਰੱਬ ਰਾਖਾ ਮਿੱਤਰਾਂ ਦਾ। ਬਾਕੀ ਆ ਇੱਕ ਰੋਟੀ ਤਾਂ ਅੱਗੇ ਮੈਂ ਵੇਲ ਕੇ ਇੱਕ ਵਾਰੀ ਬਣਾਈ ਹੋਈ ਏ, ਪਰ ਆਟਾ ਮੈਂ ਫਸਟ ਟਾਈਮ ਗੁੰਨਿਆ। ਰੋਟੀ ਅੱਗੇ ਮੈਂ ਇੱਕ ਇੱਕ ਅੱਗੇ ਦੋ ਰੋਟੀਆਂ ਬਣਾਈਆਂ ਸੀ, ਪਰ ਉਹ ਵਧੀਆ ਨਹੀਂ ਸੀ ਬਣੀਆਂ। ਤਾਂ ਪਰ ਆਟਾ ਉਦੋਂ ਸਹੀ ਗੁੰਨਿਆ ਹੋਇਆ ਸੀ ਤਾਂ ਵੀ ਨਹੀਂ ਸੀ ਵਧੀਆ ਬਣੀਆਂ। ਮੇਨ ਆਟੇ ਦਾ ਰੋਲ ਹੁੰਦਾ, ਆਟਾ ਸਹੀ ਗੁੰਨਿਆ ਹੋਣਾ ਚਾਹੀਦਾ। ਹੁਣ ਦੇਖਦੇ ਹਾਂ ਕੀ ਬਣਦਾ। ਚਲੋ, ਨਕਸ਼ਾ ਤੁਸੀਂ ਚੈੱਕ ਕਰ ਹੀ ਸਕਦੇ ਜੇ ਪਹਿਲੀ ਵਾਰੀ 'ਚ, ਹੌਲੀ ਹੌਲੀ ਕੋਈ ਨਹੀਂ ਸੈੱਟ ਹੋ ਜਾਏਗਾ। ਗੈਸ ਕਰੀਏ ਫੁੱਲ।
ਲੋ ਗਾਇਸ, ਪੂਰੀ ਗੋਲ ਤਾਂ ਨਹੀਂ ਕਹਿ ਸਕਦੇ, ਸਾਰਾ ਗੋਲ ਗੋਲ ਕਰਕੇ ਆਪਾਂ ਮਾਲ ਵਾਧਾ ਇੱਧਰ ਕੱਢਤਾ ਹੈ, ਪਰ ਤੁਸੀਂ ਜਿੰਨਾ ਵੀ ਦੇਖ ਸਕਦੇ ਜੀ ਆਪਾਂ ਆਕਾਰ ਦੇ ਦਿੱਤਾ ਗੋਲ ਦਾ, ਚਾਹੇ ਉਹ ਵੇਲਣਾ ਹੋਵੇ ਚਾਹੇ ਉਹ ਆਪਣਾ ਵੇਲਣਾ ਹੋਵੇ। ਤੇ ਹੁਣ ਮੈਨੂੰ ਲੱਗਦਾ ਵੀ ਇਹ ਵਧੀਆ ਬਣੇਗੀ, ਵਧੀਆ ਬਣੇਗੀ ਤਾਂ ਚੰਗੀ ਗੱਲ ਏ। ਗੈਸ ਫੁੱਲ ਫੁੱਲ ਕਰਨਾ ਭੁੱਲ ਗਿਆ। ਚਲੋ ਇਹ ਆਪਣੀ ਰੋਟੀ ਲਾਸਟ ਹੈ, ਕਿਉਂਕਿ ਇੰਨੀ ਹੀ ਰੋਟੀਆਂ ਖਾਣੀਆਂ ਆਪਾਂ, ਹਨਾ, क्योंकि आज तो दिवाली है तो कुछ ना कुछ तो बाहर का खाएंगे, खाना पड़ेगा, मजबूरी बन जाएगी, खाना पड़ेगा। तो ਚਲੋ ਹੁਣ ਆਪਾਂ ਰੋਟੀ ਰੋਟੀ ਖਾਂਦੇ ਆ। ਰੋਟੀ ਆਪਣੀ ਸੜ ਨਾ ਜਾਵੇ, ਜਿਵੇਂ ਗੱਲਣ ਲੱਗ ਗਿਆ ਨਾ, ਕਿਉਂਕਿ ਤੇ ਕੰਮ ਹੋ ਜੇ ਉਹੀ ਥੱਲਣੀ ਵੀ ਧਿਆਨ ਨਾਲ ਹੀ ਪੈਣੀ ਆ। ਇਹ ਐ ਹੋਪ ਕਰਦੇ ਆ ਤੁਹਾਨੂੰ ਅੱਜ ਮੈਂ ਟਿਊਟੋਰੀਅਲ ਦੇਤਾ ਵੀ ਜਿਹਨੂੰ ਜਿਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਬਣਾ ਕੇ ਆਪਦੀ ਖਾਇਆ ਕਰੋ, ਧਿਆਨ ਰੱਖਿਆ ਕਰੋ ਆਪਦਾ, ਠੀਕ ਹੈ ਨਾ। ਬੰਦੇ ਨੂੰ ਆਪ ਕੰਮ ਕਰਨੇ ਆਉਣੇ ਚਾਹੀਦੇ ਨੇ। बनने दो बनने दो, बढ़िया बनने दो। ਚੈੱਕ ਕਰੋ, ਆਹ ਰੋਟੀ ਚੈੱਕ ਕਰੋ ਤੇ ਆਹ ਰੋਟੀ ਚੈੱਕ ਕਰੋ, ਦੇਖੋ ਫਰਕ ਤਾਂ ਹੈ ਨਾ, ਇੰਪਰੂਵਮੈਂਟ ਤਾਂ ਹੋਈ ਹੈ। ਕਰਨ ਨੂੰ ਬੰਦਾ ਕੁਝ ਵੀ ਕਰ ਸਕਦਾ ਗਾਇਜ਼। ਬਸ ਥੋੜੀ ਜਿਹੀ ਸੜ ਗਈ ਤੁਹਾਡੇ ਨਾਲ ਗੱਲਾਂ ਮਾਰਦੇ ਮਾਰਦੇ, ਆਪਣੇ ਤੇ ਬਲੇਮ ਨਹੀਂ ਲੈਣਾ। ਦੇਖੋ ਰੋਟੀ ਸੜੀ ਤੁਹਾਡੇ ਤੁਹਾਡੇ ਕਰਕੇ, ਕਿਉਂਕਿ ਆਪਾਂ ਤੁਹਾਡੇ ਨਾਲ ਗੱਲਾਂ ਮਾਰ ਰਹੇ ਸੀ। ਗੱਲਾਂ ਕੌਣ ਮਾਰ ਰਿਹਾ ਸੀ? ਮੈਂ, ਪਰ ਮਾਰ ਤਾਂ ਤੁਹਾਡੇ ਨਾਲ ਹੀ ਰਿਹਾ ਸੀ ਨਾ, ਤਾਂ ਕਰਕੇ ਰੋਟੀ ਸੜ ਗਈ। ਬਾਕੀ ਇੱਕ ਪਾਸਾ ਬਹੁਤ ਵਧੀਆ ਬਣਿਆ, ਜਿਹਦਾ ਆਪਾਂ ਥੰਬਨੇਲ ਲਾਉਣਾ ਉਹ ਰੋਟੀ ਉਹ ਬਣੇ ਘੈਂਟ, ਠੀਕ ਹੈ। ਚੈੱਕ ਕਰੋ ਗਾਇਸ। ਲਓ ਜੀ, ਐਨ ਸਫਾਈ ਆਪਾਂ ਓਕੇ ਕਰਤੀ ਏ। ਹੁਣ ਖਾਂਦੇ ਆਪਾਂ ਰੋਟੀ, ਭਿੰਡੀ की सब्जी है और साथ खुल जा रोटी। चेक करो, घी लगाने के बाद तो ये अलग ही चमक रही है ਗਾਇਸ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਹ ਆਪਣੀ ਸੈਕਿੰਡ ਇੰਪਰੂਵਮੈਂਟ ਤੇ ਆਹ ਫਾਈਨਲ। ਇੱਕ ਹੋਰ ਸੀ ਮੀਡੀਅਮ, ਉਹ ਆਪਾਂ ਉੱਥੇ ਹੀ ਰੱਖ ਆਏ ਆ। ਰੋਟੀਆਂ ਥੋੜ੍ਹੀਆਂ ਥੋੜ੍ਹੀਆਂ ਆਪਣੇ ਤੋਂ ਵੱਡੀਆਂ ਬਣੀਆਂ ਨੇ, ਪਰ ਵਧੀਆ। ਭਿੰਡੀ ਦੀ ਸਬਜ਼ੀ ਚੈੱਕ ਕਰੋ। ਲਓ ਗਾਇਜ਼, ਉਸ ਤੋਂ ਬਾਅਦ ਚ ਘੰਟਾ ਡੇਢ ਫੋਨ ਚਲਾਉਣ ਤੋਂ ਬਾਅਦ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਫੇਰ ਥੋੜ੍ਹਾ ਜਿਹਾ ਹੋਇਆ ਵੀ ਜਿਵੇਂ ਕੁਛ ਖਾਧਾ ਜਾਵੇ, ਕਿਉਂਕਿ ਜਦੋਂ ਇਕੱਲਾ ਹੋਵੇ ਬੰਦਾ, ਵਿਹਲਾ ਹੋਵੇ ਨਾ, ਉਦੋਂ ਫਿਰ ਭੁੱਖ ਲੱਗਦੀ ਰਹਿੰਦੀ। ਤਾਂ ਚੈੱਕ ਕਰੋ ਬੈੱਡ ਆਪਣਾ ਇੱਥੇ, ਪਤਾ ਕਿਉਂ ਹੈ, ਪਹਿਲਾਂ ਇੱਧਰ ਹੁੰਦਾ ਸੀ, ਇੱਥੇ ਤਾਂ ਹੈ ਕਿਉਂਕਿ ਵਿਊ ਬਹੁਤ ਘੈਂਟ ਹੈ ਇੱਥੋਂ ਦਾ। ਚੈੱਕ ਕਰੋ, ਠੀਕ ਹੈ ਕਿ ਨਹੀਂ ਘੈਂਟ ਗੱਲਬਾਤ। ਤਾਂ ਲਾਲੀ ਤੇ ਮਾਰਦੇ ਹਾਂ ਕੱਪੜਾ, ਲਾਲੀ ਨੂੰ ਵੀ ਕਰਦੇ ਹਾਂ ਹੈਪੀ ਦੀਵਾਲੀ, ਤੇ ਆਪਾਂ ਚੱਲਦੇ ਹਾਂ ਕਿਤੇ ਨਾ ਕਿਤੇ ਲੈ ਕੇ ਲਾਲੀ ਨੂੰ।
ਆ ਕਿਵੇਂ ਖਿੱਚ ਨਾ ਟੁੱਟ ਜੂਗੀ। ਚਲੋ ਗਾਇਸ, ਉਹ ਜ਼ਿਆਦਾ ਜ਼ੂਮ ਹੋ ਗਿਆ, ਕੋਲਡ ਸਟਾਰਟ ਕਰਦੇ ਆ। ਇਹ देखो न्यूट्रल में है, यस न्यूट्रल में है। ਵਾਹਿਗੁਰੂ, ਇਹ ਚੈੱਕ ਕਰੋ, ਚੈੱਕ ਕਰੋ। ਜੇ ਸਵੇਰੇ ਸਵੇਰੇ ਆਪਣੀ ਤਾਂ ਚੱਲ ਸਵੇਰ ਹੋਣ ਨੂੰ ਰਹੀ ਏ, ਉੱਠਾਂਗੇ ਜਦੋਂ ਬੰਦਾ ਬਾਹਰ ਜਾਵੇ ਉਦੋਂ ਜੇ ਦਸ ਮਿੰਟ ਇਹਦੇ ਤੇ ਲਾ ਦਈਏ ਨਾ, ਮੰਨ ਕੇ ਚਲੋ ਜਿਵੇਂ ਧੋਤਾ ਹੋਇਆ, ਤਾਂ ਹੁਣ ਐਨ ਕੱਲੀ ਕੱਲੀ ਚੀਜ਼ ਸਾਫ਼ ਪਈ ਹੈ, ਚੈੱਕ ਕਰੋ ਹਨਾ। ਨਹੀਂ ਤਾਂ ਇਹ ਕਿਉਂਕਿ ਇੱਥੇ ਸੜਕ ਤੇ ਖੜਾ ਹੁੰਦਾ, ਆਉਂਦਿਆਂ ਜਾਂਦਿਆਂ ਆਉਂਦਿਆਂ ਜਾਂਦਿਆਂ ਮਿੱਟੀ ਪੈਂਦੀ ਰਹਿੰਦੀ ਹੈ। ਤਾਂ ਹੁਣ ਆਪਾਂ ਚੱਲਦੇ ਹਾਂ ਕਿਸੇ ਬੰਨੇ। ਵੈਸੇ ਫਿਲਹਾਲ ਕੁਛ ਤਲਿਆ ਖਾਣ ਦਾ ਤਾਂ ਜੀਅ ਨਹੀਂ ਕਰ ਰਿਹਾ, ਠੀਕ ਹੈ। ਤੇ ਮਠਿਆਈ ਮਠੂਈ ਵੀ ਪਈ ਹੈ ਆਪਣੀ ਫਰਿੱਜ 'ਚ, ਹੂੰ ਪਰੌਂਠੇ ਲੈ ਕੇ ਆਉਣੇ ਫਿਲਹਾਲ ਤਾਂ, ਬਾਕੀ ਜਾ ਕੇ ਦੇਖਦੇ ਹਾਂ, ਥੋੜ੍ਹਾ ਜਿਹਾ ਮਾਰਕੀਟ ਘੁੰਮਦੇ ਹਾਂ ਨਾ। ਲਓ ਜੀ, ਆਪਾਂ ਇਹੀ ਪਰੌਂਠੇ ਲੈਣ ਵਾਸਤੇ ਲਾਲੀ ਲਾਈ ਸਾਹਮਣੇ ਚੈੱਕ ਕਰੋ, ਯਾਮਾ ਦੀ ਏਜੰਸੀ, ਇੱਥੋਂ ਬਾਈਕ ਕਢਾਈ ਜੀ ਆਪਾਂ, ਵੇਖਿਆ ਹੋਣਾ ਤੁਸੀਂ ਵਲੌਗ 'ਚ। ਬੈਠਾ ਬੈਠਾ ਧਿਆਨ ਆਇਆ। ਪਰਾਂਠੇ ਲੈ ਕੇ ਆਪਾਂ ਘਰੇ ਆ ਗਏ ਹਾਂ, ਹੁਣ ਆਪਾਂ ਖਾਂਦੇ ਹਾਂ ਪਰਾਂਠੇ। ਤੇ ਸ਼ਾਇਦ ਵਿਊ ਤੁਹਾਨੂੰ ਮੈਂ ਤਾਂ ਕਹਿੰਦਾ ਸੀ, ਹੁਣ ਚੈੱਕ ਕਰੋ। ਉਹ ਆ ਇੰਚੀ ਟੇਪ 'ਚ ਕਿੱਧਰੋਂ ਆ ਗਏ, ਹੁਣ ਚੈੱਕ ਕਰੋ। ਐਨ ਚਲੋ ਚੈੱਕ ਕਰੋ ਸਾਡੀ ਚਾਂਦੀ ਦੀ ਥਾਲੀ ਤੇ ਉੱਤੇ ਆਲੂ ਵਾਲਾ ਪਰਾਂਠਾ ਤੇ ਉੱਤੇ ਅਚਾਰ। ਦਹੀਂ ਆਪਾਂ ਤਾਂ ਨਹੀਂ ਲੈਂਦਾ, ਕੋਈ ਡਾਕਟਰ ਨੇ ਰੋਕਿਆ ਸੀ ਵਿੱਚੋਂ ਜੇ ਗਲਾ ਖਰਾਬ ਹੋ ਗਿਆ ਸੀ। ਰੋਕਿਆ ਤਾਂ ਅਚਾਰ ਸੀ, ਪਰ ਹੁਣ ਕੁਛ ਨਾ ਕੁਛ ਤਾਂ ਖਾਣਾ ਹੀ ਆ, ਤਾਂ ਅਚਾਰ ਨਾਲ ਜ਼ਿਆਦਾ ਸਵਾਦ ਲੱਗਦੇ ਆ। ਜਿਹੜੀ ਮੈਂ ਥਾਲੀ ਲਿਆਂਦੀ ਸੀ ਨਾ ਰੱਖਣ ਵਾਸਤੇ, ਉਹਦੇ ਨਾਲ ਪਰੌਂਠਾ ਵੱਡਾ ਹੈ, ਚੈੱਕ ਕਰੋ ਤੁਸੀਂ। ਚਲੋ ਜੀ ਪਰਾਂਠਾ ਖਾਂਦੇ ਆ। ਜ਼ੁਕਾਮ ਆਪਾਂ ਨੂੰ ਨਾਰਮਲ ਲੱਗਿਆ ਹੀ ਰਹਿਣਾ ਹੁਣ, ਜ਼ੁਕਾਮ ਦੀ ਤੁਹਾਨੂੰ ਸੁਣਨੀ ਰਹਿਣੀ ਕਿਉਂਕਿ ਅੱਗੋਂ ਠੰਡ ਆ ਗਈ ਹੈ ਨਾ। ਚਲੋ ਆਵਾਜ਼ ਤਾਂ ਆਉਂਦੀ ਨਹੀਂ ਤੁਹਾਨੂੰ ਠੱਕ ਠੱਕ ਦੀ। ਇੱਧਰ ਸਾਡੀਆਂ ਵੀ ਲੜੀਆਂ ਲੱਗੀਆਂ ਆ, ਵੇਖੋ ਤੁਹਾਨੂੰ ਅੱਗੋਂ ਜਾ ਕੇ ਵਿਖਾਉਣਾ, ਮੈਂ ਤਾਂ ਆਪ ਹੁਣ ਵੇਖੀਆਂ ਨੇ, ਗਲੀ 'ਚ ਵੀ ਵਧੀਆ ਲੱਗੀਆਂ ਹੋਈਆਂ। ਹੁਣ ਦੀਦੀ ਉਹਨਾਂ ਦਾ ਮੈਸੇਜ ਆਇਆ ਸੀ, ਫੋਨ ਆਇਆ ਸੀ, ਉਹ ਕਹਿੰਦੇ ਅਸੀਂ ਆਉਂਦੇ ਪਏ ਆ ਗੁਰਦੁਆਰਾ ਸਾਹਿਬ ਜਾਂਦੇ ਮੱਥਾ ਟੇਕਣ, ਟਾਈਮ ਹੋ ਗਿਆ ਕਾਫੀ, ਸਵਾ ਕੁ ਸੱਤ ਹੋ ਗਏ, ਮੈਨੂੰ ਲੱਗਦਾ ਲੇਟ ਹੋ ਗਏ ਵੈਸੇ ਤਾਂ। ਪਰ ਤੁਸੀਂ ਚੈੱਕ ਕਰੋ ਵੀ ਹੁਣ ਸਵਾ ਸੱਤ ਵਜੇ ਕਿੰਨਾ ਹਨੇਰਾ। ਉਹ ਚੈੱਕ ਕਰੋ, ਚੱਲਿਆ ਸੀ ਉਹਦੇ ਇੱਕ, ਆਹ ਦੇਖੋ। ਅਸੀਂ ਵੀ ਬਥੇਰਾ ਕਰਦੇ ਸੀ ਪਟਾਕੇ ਪਟਾਕੇ, ਪਰ ਯਾਰ ਕੀ ਹੈ ਨਹੀਂ ਵੀ ਹਾਂ ਪਟਾਕੇ ਲੈ ਕੇ ਆਉਣੇ ਜਾਂ ਚਲਾਉਣੇ ਆ। ਭਾਜੀ ਕਹਿੰਦੇ ਸੀ ਲੈ ਆਵਾਂਗੇ, ਥੋੜ੍ਹੇ ਬਹੁਤੇ ਚਲਾਵਾਂਗੇ। ਮੈਂ ਕਿਹਾ ਤੁਸੀਂ ਦੇਖ ਲਿਓ, ਮੇਰਾ ਤਾਂ ਮਨ ਹੈ ਨਹੀਂ, ਬਾਕੀ ਤੁਹਾਡੀ ਸਲਾਹ ਹੈ। ਜੇ ਲੈ ਆਏ ਤਾਂ ਦੋ ਚਾਰ ਚਲਾ ਲਾਂਗੇ, ਨਹੀਂ ਤਾਂ ਕੋਈ ਚੱਕਰ ਨਹੀਂ, ਵਧੀਆ ਬਸ ਆਹ ਲੋਕਾਂ ਦੇ ਚੱਲੀ ਜਾਂਦੇ ਵੇਖ ਕੇ ਵਧੀਆ ਲੱਗੀ ਜਾਂਦਾ। ਆਹ ਚੈੱਕ ਕਰੋ, ਆਪਣਾ ਪਟਾਕਾ ਵੀ ਥੱਲੇ ਖੜਾ ਹੈ, ਆਓ ਚੈੱਕ ਕਰੋ।
ਹੁਣੇ ਬਾਹਾਂ ਕਰਾ ਕੇ ਆਇਆ ਮੈਂ ਉਹਦੀ ਪੁਲ ਦੇ ਥੱਲੇ। ਇਧਰ ਚੱਲੇ ਚਿਰੜੇ ਤੇ ਚਿਰੜੇ ਤੇ। ਚਲੋ ਜੀ, ਚੱਲਦੇ ਆ ਨੀਚੇ, ਲਾਈਟ ਕਰਦੇ ਬੰਦ। ਸੋ ਚਲੋ ਜੀ ਭਾਈ, ਸਾਡੀ ਗਲੀ ਚੈੱਕ ਕਰੋ ਤੁਸੀਂ, ਇੱਧਰ ਵੀ ਲੱਗਿਆ, ਉਹ ਅੱਗੇ ਵੀ ਲੱਗੀਆਂ ਹੋਈਆਂ ਬਲੂ, ਇੱਧਰ ਵੀ ਲੱਗੀਆਂ ਹੋਈਆਂ, ਆਪਣੇ ਵਾਲੇ ਬੰਨੇ ਵੀ ਲੱਗੀਆਂ ਹੋਈਆਂ। ਆਪਣੇ ਵਾਲੇ ਥੋੜ੍ਹੀਆਂ ਗੈਪ ਤੇ ਆ, ਅੱਧੀਆਂ ਬੰਦ ਹੋਈਆਂ ਪਈਆਂ। ਚਲੋ ਘੈਂਟ ਆ ਜੋ ਵੀ ਹੈ। ਆਹ ਤੁਸੀਂ ਚੈੱਕ ਕਰੋ, ਆਹ ਬਾਉਂਡਰੀ ਕਿਸੇ ਦੇ ਨਹੀਂ ਲੱਗੀ ਹੋਈ ਜਿਹੜੀ ਆਪਣੇ ਲੱਗੀ ਹੋਈ ਹੈ। ਸ਼ੇਅਰ ਕਰੋ ਤੁਸੀਂ। ਲਓ ਗਾਇਸ, ਲਾ ਦਿਓ ਅੰਦਰ ਹੀ ਲਾ ਦਿਓ। ਲਓ ਗਾਇਸ, ਜਵਾਕ ਇੱਥੇ ਸੱਪ ਕੱਢ ਰਹੇ ਨੇ ਤੇ ਮੈਂ ਕਿਹਾ ਵੀਰੇ ਨੂੰ, ਮੈਂ ਕਿਹਾ ਅੰਦਰ ਹੀ ਲਾ ਦਿਓ ਕਿਉਂਕਿ ਬਾਹਰ ਇੱਥੇ ਜਵਾਕ ਪਟਾਕੇ ਪਟੂਕੇ ਚਲਾ ਰਹੇ ਨਾ। ਤੈਨੂੰ ਡਰ ਲੱਗਦਾ ਪਟਾਕੇ ਤੋਂ? ਐ ਵੀ ਨੇ ਡਰ ਲੱਗਦਾ ਪਟਾਕੇ ਤੋਂ? ਨਹੀਂ ਲੱਗਦਾ? ਜਦੋਂ ਜਦੋਂ ਚੱਲਦਾ ਉਦੋਂ ਤਾਂ ਕੰਬ ਜਾਂਦਾ ਸਾਰਾ।
ਡਰਦਾ ਤਾਂ ਹੈਗਾ ਹੁਣ।
ਹੁਣ ਦੇਖੀ ਚੱਲੇਗਾ ਤੇ ਡਰ ਜਾਏਗਾ, ਪਰ ਉਹ ਹੌਲੀ ਹੌਲੀ ਚਲਾਈ ਜਾਂਦੇ, ਹਲੇ ਤਾਂ ਦੀਵੇ ਦੂਵੇ ਬਾਲੀ ਜਾਂਦੇ ਜਵਾਕ।
ਮੈਂ ਚੱਪਾ।
ਹੈਂ?
ਜੱਫੀ ਪਾ ਕੇ ਚੱਲ, ਉਹ ਉੱਥੋਂ ਮੁੜ ਗਿਆ ਨਾ।
ਚਲੋ ਘੁੱਟ ਕੇ ਜਫੀ ਵਾਲਾ, ਘੁੱਟ ਕੇ, ਸ਼ਾਬਾਸ਼। ਆਪਣਾ। ਲਓ ਜੀ, ਰੈਡੀ ਸ਼ੈਡੀ ਹੋ ਕੇ ਆ ਗਏ ਨੇ ਸੰਗਤਾਂ, ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ।
ਮਸਾਂ ਪਹੁੰਚੇ ਹਾਂ, ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ।
ਬਿਲਕੁਲ, ਤੁਹਾਨੂੰ ਹੁਣ ਮਿਲਦੇ ਹਾਂ ਗੁਰਦੁਆਰਾ ਸਾਹਿਬ ਪਹੁੰਚ ਗਏ।
ਹੈਪੀ ਦੀਵਾਲੀ।
ਤੁਹਾਨੂੰ ਵੀ happy Diwali, happy Diwali.
Happy Diwali guys.
ਚਲੋ ਜੀ,
ਤੁਸੀਂ ਕੀ
ਲਓ ਜੀ।
ਪਹੁੰਚ ਚੁੱਕੇ ਆ। ਲਓ ਗਾਇਸ, ਪ੍ਰਸ਼ਾਦ ਚੈੱਕ ਕਰੋ।
ਅੱਜ ਬਾਬੇ ਨੇ ਪ੍ਰਸ਼ਾਦ ਪੂੜੀਆਂ ਵਾਲਾ ਦਿੱਤਾ।
ਹਾਂ, ਲਓ ਗਾਇਸ, ਛੇ ਮੋਮਬੱਤੀਆਂ ਲੈ ਕੇ ਆਏ ਸੀ ਆਪਾਂ।
ਸਭ ਦੀਆਂ ਕਲਰਫੁੱਲ ਨੇ। ਕੀ ਕਹਿੰਦੇ?
ਬਾਬਾ ਕਹਿੰਦੇ ਦੂਰ ਹੀ ਜਗਾਇਓ, ਕੋਈ ਲਾਗੇ ਨਾ ਲਾਇਓ, ਨਾਲ ਨਾ ਲਾਇਓ।
ਆ ਖਾਲੀ ਪਿਆ ਇੱਥੇ ਦੇਖੋ। ਬਾਈ ਬਾਈ
ਲਿਆ ਹਲੋ, ਦੋ ਦੋ ਵੱਡੀਆਂ। ਤੂੰ ਗੱਲਾਂ ਵਲੌਗ ਸ਼ੂਟ ਕਰ, ਰੀਲ ਹੀ ਕਰਦੀ।
ਲਓ ਲਓ ਕੈਮਰੇ। ਲਓ ਗਾਇਸ, ਲਾ ਦਈਏ, ਵੀਡੀਓ ਬਣ ਚੁੱਕੀ ਹੈ।
ਅੱਲਾ ਜਗਾ ਕੇ ਰੱਖ।
ਆ ਫੜ ਲਓ ਫੋਨ।
ਤੈਨੂੰ ਕਰਕੇ ਦੇਵਾਂ ਸ਼ੂਟ?
ਕਿਆ ਦੀ ਬਸ ਆਹ ਲਾ ਦੇਣੀ ਆਪਾਂ ਇੱਥੇ ਹੀ।
ਵਲੌਗ ਚ ਕੱਢ ਲੇਗਾ।
ਮੈਂ ਕਿੱਥੇ ਰੀਲ ਪਾਉਣੀ ਹੈ। ਲਓ ਜੀ, ਚੈੱਕ ਕਰੋ ਤੁਸੀਂ, ਜਗਮਗ ਜਗਮਗ ਹੁੰਦੇ ਜੀ। ਉਹਦੇ ਤਾਂ ਜੀ ਪੱਲੇ ਹੀ ਕੱਖ ਨਹੀਂ ਰਿਹਾ ਥੱਲੋਂ।
ਚਲ ਕੋਈ ਨਹੀਂ, ਫਿਰ ਕੁਛ ਨਹੀਂ, ਪਹਿਲਾਂ ਦੀ ਜਗ੍ਹਾ ਹੋਵੇ ਨਾ।
ਚੱਲ ਫੇ ਵਾਪਸ।
ਮਿਲ ਗਈਆਂ ਜੁੱਤੀਆਂ।
वापस चलते हुए हम। ਚੈੱਕ ਕਰੋ, ਆਪਣੀ ਦੀਵਾਲੀ ਕੱਲ੍ਹ ਹੈ ਗਾਇਸ, ਅੱਜ ਹਿੰਦੂ।